ਅੱਜ ਚੱਲੇ ਆ ਵੀ ਆਪਣੇ ਭੈਣ ਨੂੰ ਸੰਧਾਰਾ ਦੇਣ। ਉਹ ਹੁਣ ਕਿੱਧਰ ਨੂੰ ਜਾਣਾ?
ਹੁਣ ਚੱਲੇ ਅਸੀਂ ਤੁਹਾਨੂੰ ਡਿਨਰ ਕਰਾਉਣ ਵਾਸਤੇ।
ਕਿੱਥੇ?
ਇਹ ਤਾਂ ਹੁਣ ਸਰਪ੍ਰਾਈਜ਼ ਆ।
ਹੈਂ?
ਝੋਲੜਾ ਪਿੰਡ ਤੋਂ ਸਾਡੇ ਵਿੱਚ ਪਹੁੰਚੇ ਨੇ ਬੈਨੀਵਾਲ ਫੈਮਿਲੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਆੜੀ ਤੇੜਾ ਆੜੀ ਲਿਆਂਦਾ ਆੜੇ ਆੜੇ ਖੜਦਾ ਸੀ, ਮੋਡੀਫਾਈ ਕਰਾਈ ਵੀ ਹੈ ਬਈ, ਆਹ ਤਾਂ ਛਿਰਾ ਹੀ ਲਾਇਆ ਪਿਆ। ਆਓ ਜੀ, ਡਰੈਕਲੀਨਾ ਹੋ ਗਏ, ਕੱਪੜੇ ਲੀੜੇ ਆ ਗਏ ਨੇ। ਹੈਂ?
ਡਰੈਗਲਿੰਗ ਗਿਆ ਹੋ ਜਾ ਬੋਲਦੇ ਸੂਟ।
ਹਾਂ, ਮੌਜ ਤਾਂ ਹੈਗੀ ਆ।
ਆ ਮਮ ਦੇ ਸਾਰੇ ਸੂਟ ਆ ਗਏ ਹੁਣ।
ਬਸ ਸਹੀ ਆ।
ਤੁਹਾਡੀ ਵਾਰੀ ਨਹੀਂ ਰਹੀ ਹੁਣ ਇਹ।
ਕਿਉਂ?
ਕਿਉਂ?
ਬਾਰੀ ਤਾਂ ਬਾਰੀ ਆ।
ਇਹ ਮਮ ਦੀ ਵਾ। ਲੈ ਤੁਹਾਡੀਆਂ ਅੱਜਕੱਲ ਆਹ।
ਤੇ ਮੇਰੇ ਕੱਪੜੇ ਕਿੱਥੇ ਆ?
ਮੈਂ ਤੁਹਾਡਾ ਤਾਂ ਇੱਕ ਸੂਟ ਦੋ ਸੀਗੇ। ਆ ਚਾਦਰਾ ਵੀ ਆ ਗਿਆ, ਇਹਦਾ ਜਾਗੋ ਵਾਲੇ ਦਿਨ ਚਲੋ ਪਾਉਣਾ ਹੀ ਆ।
ਚਾਦਰਾ ਮੋਰਨੀ ਵਾਲਾ ਇਹ ਬਣਾਇਆ ਸੀਗਾ ਗੁੰਮੀ ਨੇ,
ਓਕੇ, ਤੁਹਾਡਾ ਕੁੜਤਾ ਨਾ ਉਹਨੇ ਇਹ ਚ ਪਾਤਾ।
ਹੱਥੀਂ ਬਣਾਈ ਵੀ ਆ, ਦੇਖ ਲੈ ਇਹ।
ਹੂੰ, ਬਹੁਤ ਸੋਹਣੀ ਬਣੀ ਆ। ਚਾਦਰਾ ਤੁਹਾਡਾ ਆ ਦੇ, ਇਹ ਚੋਂ ਧਿਆਨ ਨਾਲ ਕੱਢਿਓ ਜਿੱਦਾਂ ਵੀ ਹੋਵੇ।
ਚਾਦਰਾ ਇਹਦੇ- ਨਹੀਂ, ਇਹ ਤਾਂ ਮੇਰੀ ਉਹ ਆ ਝੱਗੀ ਜੀ।
ਨਹੀਂ ਨਹੀਂ, ਆ ਦੇ, ਸੌਰੀ, ਝੱਗਾ।
ਅੱਛਾ, ਝੱਗਾ ਇਹਦੇ ਵਿੱਚ ਪਾਤਾ ਨੀ। ਚਲ, ਇਹ ਡੈਡੀ ਦਾ ਆ ਵੀ ਕਰਤਾ, ਇਹਨੂੰ ਸਮਾਰ ਕੇ ਬਾਲ ਬੋਲ ਜੇ ਨਾ ਪੈ ਜਾਣ ਹੁਣ ਇਹ।
ਆ ਤਾਂ ਡੈਡ ਦਾ ਹਨਾ। ਇਹ ਤਾਂ ਪਾਉਣਾ ਹੀ ਆ ਚਲੋ।
ਚਲ, ਇਹ ਬਾਬਾ ਜੀ ਬਾਲ ਸਾਰੇ ਹੀ ਮੱਚ ਜਾਣਗੇ। ਚੱਲ ਯਾਰ, ਇੱਕ ਤਾਂ ਇੱਥੇ ਹੀ ਵਜਾਤਾ, ਭੈਣੇ ਕੋਲੇ ਕਦੋਂ ਜਾਵਾਂਗੇ ਸੋਹਣੇ?
ਪਤਾ ਉਹ ਵੀ ਐਮਬੀਡੀ ਨੇ।
ਆਈ ਨਿਕਲਿਆ ਹੁਣ ਰੁੱਗ ਦੇ ਰੁੱਗ ਬਾਬਾ ਜੀ, ਸਾਰੇ ਪੱਟੇ ਜਾਣ।
ਹਾਂ, ਨਹੀਂ ਪਤਾ ਜੀ। ਮੈਂ ਨਾ ਜੂੜਾ ਕੀਤਾ ਕਰਕੇ ਬੈਂਡ ਪੈ ਗਿਆ।
ਸ਼ੁਕਰ ਆ, ਸ਼ੁਕਰ ਆ, ਨਿਕਲੇ ਤੁਸੀਂ ਨਿਕਲੇ। ਚਲੋ ਪੈਕਿੰਗ ਪੁਕਿੰਗ ਕਰਕੇ ਆ ਜਾ ਕਰਾਂ, ਦੋ ਵੱਜ ਗਏ।
ਆ ਲੈ ਕੇ ਜਾਣਾ ਹੂੰ। ਉਹ ਤਾਂ ਚਲੋ ਹੈ ਨਹੀਂ ਕੀ ਘਰੇ।
ਹਾਂ, ਉਹ ਤਾਂ ਆਪ ਕੀ ਚੱਲ ਆ ਜਾ ਓਮੇ, ਚੱਲ ਕਰਾਂ ਉੱਠ।
ਨਾ ਤੁਸੀਂ ਮੈਨੂੰ ਦੋ ਘੰਟੇ ਆਉਂਦੇ, ਆਪ ਉੱਠਦੇ ਨਹੀਂ, ਤੁਰਦੇ ਨਹੀਂ।
ਆ ਤਿਆਰ ਹੋਣ ਨੂੰ ਹੀ ਬੜਾ ਟਾਈਮ ਲਾਉਂਦੀ ਆ ਕੁੜੀ।
ਆਪ ਤੁਰਦਾ ਨਹੀਂ ਗਾ ਤੇ ਦੂਜਿਆਂ ਨੂੰ ਐਵੇਂ ਮੰਮੀ ਮੰਮੀ।
ਹਾਂ ਚਲੋ ਕਰਾਂ, ਆ ਜਾਓ ਕਰਾਂ, ਉੱਠ। ਉਹ ਚਲੋ ਚੱਕੋ ਸੰਧਾਰਾ, ਕਿੱਥੇ ਪਿਆ? ਪੀਪੇ ਕਿੱਥੇ ਪਏ ਆ ਬਈ? ਆ ਜਾਓ ਕਰਾਂ। ਓਏ ਅੱਜ ਚੱਲੇ ਆ ਵੀ ਆਪਣੇ ਭੈਣ ਨੂੰ ਸੰਧਾਰਾ ਦੇਣ। ਚੱਕੋ ਬਈ ਪੀਪੇ। ਆ ਜਾਓ, ਚੱਲ ਗਏ ਦੇਣ ਸੰਧਾਰਾ।
ਚਲੋ ਵੀ ਚਲੋ।
ਆਓ ਬਈ, ਫਰੂਟਾਂ ਦੀ ਟੋਕਰੀ ਬਣਾ ਲਈਏ ਇਥੋਂ, ਉਰਲੇ ਤੋਂ, ਆਪਣਾ ਯਾਰ ਤੋਂ।
ਕਿਹੜੇ ਤੋਂ ਬਣਾਉਣੀ ਆ? ਆ
ਹਾਂ, ਇਹ ਆਲਾਂ ਦੀ ਟੋਕਰੀ। ਲਓ ਜੀ, ਟੋਕਰੀ ਬਣਾ ਲਈ ਆ।
ਉਹਨੇ ਫੜ ਕਰਾ ਇਹ ਅੱਖ ਟੋਕਰੀ
ਪਿੱਛੇ ਰੱਖ ਦੋ ਮੜੀ ਵੀ ਪਿੱਛੇ।
ਹੂੰ
ਮਾਮਾ ਹੌਲੀ ਕਿਤੇ ਫੜ।
ਆ ਕੀ ਖਾ ਕੇ ਹਟੀਆਂ ਤੁਸੀਂ?
ਕੁਛ ਨਹੀਂ
ਸਮੈਲ ਆਉਂਦੀ ਆ।
ਲਾ ਕੀ ਖਾਧਾ?
ਨਹੀਂ ਆਉਂਦੀ ਹੈ,
ਖਾਦਾ ਤਾਂ ਹੈਗਾ ਕੁਛ ਤੁਸੀਂ।
ਨਹੀਂ,
ਕੁਛ ਨਹੀਂ ਖਾਦਾ।
ਆ ਕੀ ਅੰਬ
ਚਲੋ
ਕੁਰਕਰਿਆਂ ਦੀ ਝੁੱਟੀ ਲਾਈ ਲੱਗਦੀ ਆ ਮੈਨੂੰ, ਉਹਦੇ ਦੰਦਾਂ ਤੇ ਲੱਗੇ ਆ।
ਨਹੀਂ ਪੁੱਛ ਲਓ,
ਵੇ ਅੰਬ
ਸਾਰਾ ਕੁਝ ਹੀ ਆ ਵਿੱਚ ਇਹਦੇ ਮੰਮੀ।
ਕੁਛ ਨਹੀਂ ਲੱਗਿਆ, ਤੇ ਲਿਪਸਟਿਕ ਲੱਗੀ ਆ।
ਉਹਦੇ ਖੜ ਜਾ ਪਾਸੇ।
ਪਿਆ ਦੇ ਪੈਕਟ, ਹਾਂ ਦੇ ਪਏ ਪੈਕਟ ਕੁਰਕਰਿਆਂ ਦੇ ਤਾਂ। ਖਾਦਾ ਪਾ ਕੁਛ ਨਾ?
ਖਾਦਾ ਹੀ ਆ ਦੋਹੇ, ਝੂਠ ਬੋਲਦੀਆਂ ਨੇ।
ਨਹੀਂ, ਇੱਕ ਮੈਂ ਦੇਤਾ ਸੀ ਉੱਥੇ ਜਵਾਕ ਨੂੰ ਉਦਣ।
ਐਵੇਂ ਹੀ ਦੇਤਾ ਸੀਗਾ, ਛਾਕ ਕੇ ਅਟਕਿਆ, ਦੰਦਾਂ 'ਚ ਫਸੇ ਪਏ ਆ। ਨਾਲੇ ਕੱਲ ਡਾਕਟਰ ਨੇ ਬੰਦ ਕੀਤਾ ਸੀਗਾ ਵੀ ਨਹੀਂ ਖਾਣਾ ਤਲਿਆ ਹੋਇਆ।
ਮੈਂ ਕਹਾ ਜੀ ਪਏ ਵੇ ਅੰਦਰ ਮੈਂ ਕੁਰਕੁਰੇ ਖਾਂਦੇ ਆ।
ਦੋਹਾਂ ਨੇ ਖਾਦੇ ਆ, ਦੋਹਾਂ ਨੇ ਖਾਦੇ ਆ ਤੁਸੀਂ ਨੌ ਸੱਸ ਨੇ।
ਦੋਵਾਂ ਨੇ ਕਿਵੇਂ ਖਾਂਦੇ ਆ? ਅਸੀਂ ਸਾਨਾ ਅਸੀਂ ਕਹਾ ਸਾਡੇ ਸਿਰ ਤੇ ਤਲਵਾਰ ਰੱਖੀ ਵੀ ਆ ਕਿਸੇ ਨੇ।
ਹਾਂ ਪਤਾ ਹੀ ਆ ਮੈਨੂੰ।
ਹਾਂ
ਆ ਬਿਨਾਂ ਜਦੋਂ ਅੰਦਰ ਵੜਿਆ ਸਮੈਲ ਇੰਨੀ ਆਈ, ਮੈਂ ਤਾਂ ਆਉਂਦੇ ਆ ਨੇ ਇਹਦਾ ਹਾਸਾ ਨਿਕਲ ਗਿਆ ਉਹਦੀ।
ਨਾ ਆਈ ਤੈਨੂੰ ਸਮਝ। ਹਾਂ, ਇਹ ਤਾਂ ਊਈਂ ਹੱਸਦੀ ਰਹਿੰਦੀ ਆ।
ਹਾਸਾ ਨਹੀਂ, ਮੈਂ ਕਿ ਧੱਕੇ ਨਾਲ ਹੀ।
ਲੈ ਉਹੀ ਹੱਥ ਦੀ ਰਹਿੰਦੀ, ਹਿੱਲੀ ਵੀ ਐ।
ਹਾਂ ਲਾ, ਇਹ ਤਾਂ ਊਈਂ ਹੱਸਦੀ ਰਹਿੰਦੀ ਆ, ਹਿੱਲੀ ਕਿਉਂ?
ਹਾਂ ਐਵੇਂ
ਇਹ ਤਾਂ ਆਦਤ ਹੀ ਆ ਹੱਸਣ ਦੀ ਵਾ।
ਨਹੀਂ ਨਹੀਂ, ਮੇਰਾ ਹਾਂ ਸਹੀ ਗੱਲ ਆ। ਨਾ ਉਹ ਧੱਕੇ ਨਾਲ ਹੀ ਹੋਈ ਬਸ
ਆਹੋ ਆਹੋ, ਧੱਕੇ ਧੁੱਕੇ
ਹੂੰ, ਇਹ
ਪੈਰਾਂ ਥੱਲੋਂ।
ਨਾਲ ਨਹੀਂ।
ਤਾਂ ਆਦਤ ਹੀ ਆ ਹੱਸਣ ਦੀ।
ਉਹਦੇ ਇੱਕ ਪੈਟਕ ਰਹਿ ਗਿਆ, ਦੋ ਸੀਗੇ
ਨਹੀਂ ਨਹੀਂ,
ਲਾ ਸੀਗੇ ਛੇ ਸੀਗੇ
ਸੌ ਖਾਏ
ਲੈ ਕੇ ਐਵੇਂ ਸੌ ਧੱਕੇ ਨਾਲ
ਵਾਰੀ ਜਾਂਦਾ ਨਹੀਂ,
ਫੇਰ ਹੁਣ ਆਹ ਤੇ ਮੁੱਕਰਦੀ ਆ।
ਅਸੀਂ ਸੌ ਨਹੀਂ ਖਾਂਦੇ।
ਕੋਈ ਨਹੀਂ ਮੁੱਕਰਦਾ, ਆ ਕੇ ਨਹੀਂ ਮੁੱਕਰਦੇ ਹੁੰਦੇ ਸੀ।
ਹਾਂ ਜਾਣੀਆਂ ਦੋਵੇਂ ਜਾਣੀਆਂ ਇੱਕੋ ਜਿਹੀਆਂ, ਹੁਣ ਤੁਹਾਨੂੰ ਕੀ ਕਹੇ।
ਚੱਲ ਫਿਰ ਹੋਣਾ ਹੀ ਆ, ਫਿਰ ਇੱਕੋ ਜਿਹੀ ਹੋਣਾ, ਹੋਰ ਹੁਣ ਅੱਧ ਦੇ ਹੋ ਕੇ ਕੀ ਕਰਨਾ?
ਹੁਣ ਫਰੂਟੀ ਲੈ ਦਿਓ ਇੱਕ ਇੱਕ ਅੱਗੇ।
ਨਾ ਨਾ ਕੋਈ ਫਰੂਟ ਨਹੀਂ ਮਚਾਓ, ਜੀਭਾਂ ਮੱਚਣ ਦੇ ਤੁਹਾਡੇ।
ਨਾ ਇੱਕੋ ਜਿਹੀ ਹੋਣਾ
ਮੌਮ ਤੁਸੀਂ ਲੈਣਾ ਇੱਥੋਂ ਉਹ
ਨਹੀਂ ਨਹੀਂ, ਮੰਮੀ ਦਾ ਤਾਂ ਮੰਮੀ ਦੇ ਮੋਢੇ ਤੇ ਰੱਖ ਕੇ ਚਲਾ ਦਿੰਦੀ ਆ, ਬਾਹਲੀ ਖਰਾਬ ਆ।
ਆ ਕਰ।
ਕੀ ਕਰਨਾ ਬਾਲਾ ਹੀ ਦੇਖੀ ਲੈਣਾ ਹੁਣ, ਬਾਲੇ ਖਾਣੇ ਆ।
ਬਾਲਾ ਜੀ ਦੇ ਰੂਪ ਤੇ ਜਵਾਕਾਂ ਨੂੰ
ਹਾਂ
ਜਵਾਕਾਂ ਨੂੰ ਕੁਛ ਲੈ ਲਈਏ। ਵੱਡਾ ਕਹਿੰਦਾ ਪੀਜ਼ਾ ਮਾਮੀ,
ਹਾਂ
ਓਹੋ
ਛੋਟਾ ਕਹਿੰਦਾ ਆਈਸਕ੍ਰੀਮ।
ਪੀਜ਼ਾ ਨਹੀਂ, ਵੱਡਾ ਆਈਸਕ੍ਰੀਮ ਮੰਗਦਾ ਸੀ।
ਹਾਂ, ਉਹ ਤਾਂ ਆਪਾਂ ਲੁਧਿਆਣੇ ਲੈ ਲਾਂਗੇ, ਉੱਥੋਂ ਨੇੜੇ ਉੱਥੇ ਕੋਈ
ਚਲ ਇੱਥੋਂ ਦੇਖ ਲਾਂਗੇ ਜੇ ਬਾਲੇ ਵਾਲਿਆਂ ਨੂੰ ਮਿਲ ਗਈ ਤਾਂ।
ਪਿਘਲ ਜਾਣੀ ਹੈ ਜਦ ਤੱਕ।
ਚਲ ਓ ਆ ਗਏ ਤੇਰੇ ਬਾਲਾ ਜੀ ਵਾਲੇ।
ਹਮ
ਬਾਲਾ ਜੀ, ਸੁਮਨ ਜੀ ਆ ਰਹੇ ਹੈ।
ਹਾਂ, ਕਿਹੜਾ ਵਾਲਾ?
ਹੈ ਆ ਦੇ ਇਹਨਾਂ ਦੇ ਲੈ,
ਆਹ ਦੇ ਮੋਮ, ਇਹਨਾਂ ਦੇ ਸਮਾਨ ਵਧੀਆ ਹੁੰਦਾ।
ਨਾ ਹੁਣ ਇੱਥੋਂ ਕੀ ਲੈਣਾ,
ਇਹਨਾਂ ਦੇ ਲੈ ਲਗੇ ਹੁਣ ਇਹਨਾਂ ਦੇ।
ਤਾਏ ਉਹਨਾਂ ਨੂੰ ਲੈ ਲਈਏ ਕੁਛ।
ਬਹਿ ਜਾ, ਮੈਂ ਕਹਿੰਦਾ ਮੈਂ ਲੈ ਆਉਣਾ। ਤੁਸੀਂ ਤਾਂ ਮਹਿੰਗੀਆਂ ਪੈ ਜਾਣੀਆਂ ਦੋਹੇ ਜਾਣੀਆਂ, ਤੁਸੀਂ ਬੈਠੋ ਮੈਂ ਲਿਆਉਣਾ ਭੱਜ ਕੇ ਜਾ ਕੇ।
ਮੈਨੂੰ ਨਹੀਂ ਮੋਮ ਆ ਜਾਓ।
ਮੰਮੀ ਨੇ ਵੀ ਜਾਣਾ।
ਕੀ ਕਰਨਾ ਆਪਾਂ?
ਹੈ
ਕੀ ਲੈ ਆਓ ਇਹ ਆਪਾਂ ਕੰਮ।
ਨਾ ਚਾ ਇੰਦਰ ਨੇ ਹੋਰ ਹੀ ਕੁਛ ਚੱਕ ਲਿਆਉਣਾ।
ਲੈ ਮੈਂ ਤਾਂ ਹਿੱਲਿਆ ਮੈਂ ਨਾ, ਹੋਰ ਕੁਛ ਚੱਕ ਲਿਆਉਂ।
ਚੱਲ ਫੇਰ ਦੋਨੇ ਚੱਕ ਲਿਓ, ਮੈਂ ਬਹਿਨੀ ਆ।
ਤੁਸੀਂ ਦੋਹੇ ਜਾਣੀਆਂ ਜਾ ਵੜੋ, ਫਿਰ ਮੈਂ ਬਹਿਣਾ। ਚਲੋ ਬਈ ਕੱਢੋ ਕਨਾ, ਪਹੁੰਚ ਚੁੱਕੇ ਆ ਹੁਣ ਦੇਣ ਜਾਵਾਂਗੇ ਸੰਧਾਰਾ।
ਮੋਮ ਤੁਸੀਂ ਆਹ ਫੜ ਲਓ,
ਲਿਆ ਵੀ ਲਿਆ ਸਮਾਨ, ਕਰ ਕੱਢ ਸਮਾਨ।
ਆਹ ਫੜ ਲਓ ਤੇ ਡੱਬਾ ਫੜ।
ਹੂੰ
ਇੰਦਰ ਤੁਸੀਂ ਪੀਪੇ ਚੱਕੋ, ਮੈਂ ਫਰੂਟਾਂ ਦੀ ਟੋਕਰੀ ਫੜ ਲੈਂਦੀ ਹਾਂ।
ਆਹੋ
ਨਹੀਂ, ਫਰੂਟਾਂ ਦੀ ਟੋਕਰੀ ਤੁਸੀਂ ਫੜੋ, ਮੈਨੂੰ ਉਹ ਪੀਪਾ ਫੜਾਇਓ।
ਰਹਿਣ ਦੇ, ਪੀਪੇ ਚੱਕੇ ਨਹੀਂ ਜਾਣੇ ਤੇਥੋਂ।
ਨਹੀਂ ਚੱਕਿਆ ਜਾਣਾ ਉਹਦਾ।
ਆ ਸੁਮਣੇ, ਤੂੰ ਪੀਪਾ ਫੜਨਾ।
ਹਾਂ, ਦੂਜਾ ਪੀਪਾ ਤੁਸੀਂ ਫੜ ਲਓ, ਦੋਨੇ ਪੀਪੇ ਚੱਕ ਲਓ, ਕੋਈ ਨਾ।
ਆ ਫੜ ਫਿਰ ਇਹਨੂੰ ਤੇ ਐ ਹੱਥ 'ਚ ਤਾਂ ਚਾਹ ਚੱਕ ਕੇ ਫੜੀ। ਚੱਕ ਵੀ ਦੂਜਾ ਪੀਪਾ ਕੌਣ ਫੜੂ?
ਤੁਸੀਂ ਫੜ ਲਓ ਤੁਸੀਂ।
ਭਾਈ ਮੈਨੂੰ ਤਾਂ ਛੋਟਾ ਪੀਪਾ ਫੜਾਉਂਦੇ।
ਟੋਕਰੀ
ਆ ਹਲਕਾ ਮਾਮਾ।
ਆ ਫੜ। ਸੰਧਾਰਾ ਦੇ
ਨਾਰਾ ਦੇ ਚੱਲੇ ਆ ਤੇਰੀ ਭੈਣ ਨੂੰ।
ਆ ਲੈ ਮੋਟੂ ਆ ਗਏ, ਆ ਗਏ।
ਮੀਂਹ ਪੈਂਦੇ ਚ ਸੰਧਾਰਾ ਲੈ ਕੇ ਸੌਣ ਦਾ ਸੰਧਾਰਾ।
ਹੈ, ਮੀਂਹ ਵੀ ਪੈਂਦਾ,
ਫਿਰ ਸਾਉਣ ਖਤਮ ਹੋ ਜਾਊਗਾ, ਫਿਰ ਕੀ ਫਾਇਦਾ ਹਨਾ?
ਸਹੀ ਗੱਲ ਆ। ਹੈਂ,
ਹੋਰ ਜੀ, ਹੋਰ ਜੀ, ਕੀ ਹਾਲ ਆ? ਬੱਲੇ ਨਵੇਂ ਬੱਲੇ ਬੱਲੇ ਬੱਲੇ, ਨਵੀਂ ਜੋੜੀ ਆ ਗਈ, ਕਿਆ ਬਾਤਾਂ। ਸਤਿ ਸ੍ਰੀ ਅਕਾਲ।
ਚਲੋ ਜੀ,
ਆਓ ਠੀਕ ਆ, ਠੀਕ ਆ। ਉਹ ਬੱਲੇ ਜਸਨਾ ਵੀ ਆ ਅੰਦਰ ਜਾ ਕੇ ਮੈਂ ਨਾ ਜਾ।
ਜੀ ਵੀ ਲੈ ਫੜਾ ਸੰਧਾਰਾ ਤਾਂ ਦੇ ਸਾਡਾ।
ਓਏ ਓਏ, ਦੇਖੀ।
ਆ ਲਓ ਵੀ ਸੰਧਾਰਾ,
ਓਏ ਉਹ ਕੱਲਾ ਹੀ ਯਾਰ, ਲੈ ਲੈ ਭੱਜ ਲਏ ਤਾਂ ਦੋਨੇ।
ਅਰੇ ਮਾਮਾ, ਖੜ ਜਾ, ਲੜ ਪੈਣੇ ਜੇ।
ਲਓ ਵੀ ਸੰਧਾਰਾ।
ਲੈ ਭੈਣੇ। ਨਾ ਖਾ ਕੇ ਬਿਸਕੁਟ ਦੇ ਦਿਓ।
ਇਹਦਾ ਹੁੰਦਾ ਆ ਮੰਨੇ ਫੜ ਸੰਧਾਰਾ, ਮਾਮੀ ਆ ਜਾ।
ਚਲੋ ਵੀ
Thank you.
ਚੁੱਪ। Welcome. Happy ਦਾ ਸੰਧਾਰਾ ਰਹਿ ਗਿਆ ਬਸ ਹੁਣ। ਹੈਪੀ
ਆ ਤੇਰੇ ਕੱਪੜੇ, ਆ ਤੇਰੇ
ਚੁੱਪ ਨਹੀਂ ਫਿਰ ਮੰਨਣੀ ਨਹੀਂ ਫਿਰ।
ਸ਼ਾਲ
ਚੁੱਪ।
ਓਕੇ ਲੀੜੇ ਤੁਸੀਂ ਹਟੀਆਂ ਨਹੀਂ ਹੈ ਫਿਰ।
ਲਾ ਫਿਰ ਦੇਣੇ ਸੀ ਸਾਉਣ ਆ ਹੁਣ। ਸਾਉਣ ਦਾ ਤਾਂ ਸੰਧਾਰਾ ਹੁੰਦਾ ਹੀ ਆ ਹੁਣ।
ਤਾੜੇ ਆ ਜਾ ਮਿਲ ਕੋ। ਅਰੇ ਬੇਬੀ ਲਈ, ਤਾੜੇ ਲਈ ਮਾਮੀ ਚਾਕਲੇਟ ਲੈ ਕੇ ਆਂਦਾ।
ਤਾੜੇ ਬੇਬੀ ਲਈ ਚੀਜੀ ਲੈ ਕੇ ਆਂਦੀ ਆ।
ਦੋ ਵੀ ਦੋ ਛੇਤੀ ਦੇਣੇ ਵੀ ਯੇ ਆ ਦੇ।
ਆ ਲੈ, ਆ ਲੈ, ਆ ਲੈ ਲੈ ਤਾਰਾ।
ਆ ਦੇ।
Thank you ਸੇ ਮਾਮੀ ਜੀ। ਆ ਜਾ ਮਾਮੀ ਇੱਧਰ।
ਚਲੋ ਜੀ,
ਏ ਨਾਨੀ ਚਾਕਲੇਟ ਵੀ ਲਾਇਆ ਤਾੜੇ ਲਈ ਹੈ।
ਚਲੋ ਜੀ।
ਹਲੋ ਮਾਉਣੀ।
ਹੋ ਹੁਣ ਕਿੱਧਰ ਨੂੰ ਜਾਣਾ?
ਹੁਣ ਚੱਲੇ ਅਸੀਂ ਤੁਹਾਨੂੰ ਡਿਨਰ ਕਰਾਉਣ ਵਾਸਤੇ।
ਕਿੱਥੇ?
ਇਹ ਤਾਂ ਹੁਣ ਸਰਪ੍ਰਾਈਜ਼ ਆ।
ਹਾਂ, ਚਲੋ ਫਿਰ।
ਸਾਡੇ ਭਰਾ ਭਰਜਾਈ ਵਿਆਹ ਕਰਾ ਕੇ ਆਏ ਆ ਸਾਡੇ ਕੋਲ ਫਸਟ ਟਾਈਮ ਵਿਜ਼ਿਟ ਕਰਨ ਲਈ।
ਹਾਂ,
ਕਿੱਥੇ ਚੱਲੇ ਹੁਣ ਆਪਾਂ?
ਨਹੀਂ।
ਇਹਨਾਂ ਨੂੰ ਡਿਨਰ ਤੇ ਲੈ ਕੇ ਚੱਲੇ ਆ, ਪਰ ਸਰਪ੍ਰਾਈਜ਼ ਰੱਖਣਾ ਮਿਸਟਰ ਮਾਨ, ਦੱਸਣਾ ਨਹੀਂ ਹਜੇ, ਹਨਾ?
ਓਕੇ, ਮੈਨੂੰ ਵੀ ਸਰਪ੍ਰਾਈਜ਼ ਹੋਊਗਾ।
ਫੇਰ ਠੀਕ ਹੈ, ਚਲੋ ਫਿਰ ਚੱਲੀਏ।
ਰੱਬ ਤੁਹਾਨੂੰ ਲੰਮੀਆਂ ਲੰਮੀਆਂ ਉਮਰਾਂ ਦੇਵੇ,
ਹਾਂ,
ਸਮੰਡਣੇ ਕਰੇ ਰੱਬ ਤੁਹਾਡੇ ਵਿਆਹ ਵਾਲੇ ਦਿਨ, ਵਿਆਹ ਵਾਲੇ ਸੂਟ, ਵਿਆਹ ਵਾਲੇ ਸਾਰਾ ਕੁਝ।
ਮੈਂ ਕਹਿੰਦੇ ਲੋਹੜੀ,
ਤੇ ਲੰਮੇ ਲੰਮੇ ਬੱਚੇ ਦੇ ਲੰਮੇ, ਐਵੇਂ ਸਾਡੇ ਵਰਗੇ ਗਿੱਠ ਰਹਿ ਜਾਓਗੇ।
ਮੈਂ ਕਹਿੰਦੇ ਲੋਹੜੀ ਆਵੇ।
ਛੇਤੀ ਛੇਤੀ ਅਗਲੇ ਸਾਲ ਲੋਹੜੀ ਹੈ ਨਾ।
ਹਾਂ,
ਹਾਂ, ਨਹੀਂ ਤਾਂ ਸਾਡੇ ਵਰਗੇ ਰਹਿ ਜਾਣਗੇ।
ਲਓ ਵੀ ਹੁਣ ਚੱਲੇ ਆ, ਆਏ ਨਹੀਂ ਪਤਾ ਵੀ ਕਿੱਥੇ ਚੱਲੇ ਆ। ਕਿਉਂ ਬਈ ਗੁਰਮੁਖ, ਕਿੱਥੇ ਚੱਲੇ ਆ?
ਹਾਂਜੀ, ਇਹ ਤਾਂ ਪਤਾ ਨਹੀਂ ਕਿੱਥੇ ਚੱਲੇ ਆ, ਪਰ ਚੱਲੇ ਆ ਕਿਤੇ।
ਆ
ਓਏ ਸੀਟਾਂ ਦੇਖ ਕੇ ਬਾਈ ਬਣਿਆ
ਦੇਖ ਕੇ ਓਏ, ਆਹ ਦੇਖੋ ਤੁਸੀਂ ਹੁਣ
ਓਏ ਮੇਰੇ ਕੋਲੇ ਨਹੀਂ ਬੈਸਟ, ਮੈਂ ਇੱਥੇ
ਪੂਰੀ ਮੋਡੀਫਾਈ ਕਰਾਈ ਵੀ ਹੈ ਬਈ, ਆਹ ਤਾਂ ਸਿਰਾ ਹੀ ਲਾਇਆ ਪਿਆ। ਜਸਕਰਨ, ਜਸਕਰਨ ਦੀ ਗੱਡੀ। ਜਸਕਰਨ ਕਿੱਧਰ ਕਿੱਧਰ ਦਿੱਲੀ ਦੁੱਲੀ ਨੂੰ ਵੀ ਚੱਲਦਾ ਕੰਮ ਇਹ ਤੇ?
ਪੂਰਾ ਪੂਰਾ।
ਠੀਕ ਆ।
ਕੰਟੈਕਟ ਨੰਬਰ ਬੋਲੋ।
ਬੋਲੋ ਵੀ ਬੋਲੋ ਕੰਟੈਕਟ ਨੰਬਰ।
ਬੋਲੋ ਬਈ।
ਨੌਂ ਅੱਠ ਸੱਤ ਅੱਠ ਸੱਤ ਇੱਕ ਨੌਂ ਸੱਤ ਜ਼ੀਰੋ ਸੱਤ।
ਇੱਕ ਪੰਜਾਬੀ ਚ ਕਹਦੇ ਹੁਣ।
ਅਠਾਨਵੇਂ ਦਸ ਸਤਾਸੀ ਉੱਨੀ ਸੱਤ ਸੌ ਸੱਤ।
ਬਸ ਠੀਕ ਆ। ਕਿੰਨੇ ਸੀਟਰ ਆ ਇਹ?
ਇਹ ਗਿਆਰਾਂ।
ਗਿਆਰਾਂ ਸੀਟਰ। ਦਿੱਲੀ ਇਧਰ ਟੂਰ ਟਾਰ ਜਿਹੜੇ ਕਿਤੇ ਵੀ ਲਿਜਾ ਸਕਦੇ ਆ। ਅੱਜ ਸਾਡਾ ਵੀ ਇਹ ਤਾਂ ਟੂਰ ਹੀ ਆ, ਆਏ ਨਹੀਂ ਪਤਾ ਵੀ ਹੈ ਕਿੱਧਰ ਦਾ। ਇਹ ਪੂਰਾ ਯਾਰ ਆਹ ਤਾਂ ਲਗਜ਼ਰੀ ਕੰਮ ਕੀਤਾ ਪਿਆ ਗੱਡੀ 'ਚ। ਹੈ ਤਾੜਿਆ ਪੂਰਾ ਸੋਹਣੀ ਆ ਨਾ ਗੱਡੀ? ਬਸ ਠੀਕ ਆ, ਓਕੇ।
ਤੂੰ ਇੱਥੇ ਬੈਠਾ।
ਮੈਂ ਜਿੱਥੇ ਕਹੇਗਾ ਉੱਥੇ ਬਹਿ ਜੂ।
ਉੱਥੇ।
ਆਹ ਤਾਂ ਜਹਾਜ਼ ਵਾਲੀ ਫੀਲਿੰਗ ਆਈ ਜਾਂਦੀ ਆ ਓਏ, ਫਸਟ ਕਲਾਸ 'ਚ ਬੈਠੇ ਹੁੰਦੇ ਯਾਰ। ਹੈ ਮੰਨਿਆ?
ਹਾਂ, ਪਰ ਕੱਲਾ ਇੱਥੇ ਖਾਣਾ ਨਹੀਂ ਮਿਲਦਾ।
ਆ ਖਾਣਾ ਰਾਹ ਚੋਂ ਲੈ ਲੈਨੇ ਆ। ਆ ਗਏ, ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ। ਬਰਨਾਲਾ, ਬਠਿੰਡਾ, ਬਰਨਾਲਾ।
ਇਹਨਾਂ ਕੋਲੇ ਬਹਿ ਜੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਕਰਾਂ।
ਆ ਤਾਂ ਰੱਖਿਓ ਪੁੱਤ, ਇੱਥੇ ਰੱਖ ਦੇ ਜਿਸਨੇ ਉਹ ਤਰ੍ਹਾਂ ਦੇ।
ਆਹੋ ਨਾਗ ਪੂਰੇ ਆ, ਦੇਖ ਲਿਓ, ਨਾਗ ਨਾ ਰਹਿ ਜੇ ਕੋਈ ਇੱਥੇ ਆਪਣਾ।
ਨਹੀਂ, ਜਿਹੜਾ ਲਾਸਟ ਵਨ ਹੋਊਗਾ ਉਹਨੂੰ ਛੱਤ ਤੇ ਬੈਠਣਾ ਪਊਗਾ।
ਫੇਰ ਤਾਂ ਬਹਿ ਹੀ ਜਾਈਏ।
ਹੈ,
ਫੇਰ ਤਾਂ ਬਹਿ ਹੀ ਜਾਈਏ।
ਇੱਥੇ ਵੀ ਜੀ ਤੁਸੀਂ ਇੱਥੇ।
ਚਲੋ ਮੈਂ ਇੱਥੇ ਆ।
ਬਹਿ ਜਾਓ ਜੀ।
ਘਟ ਜੂ ਆਪਣਾ।
ਕਿਉਂ ਅਮਨ?
ਜਵਾਕਾਂ ਦੇ ਉਹ ਕਿੱਥੇ?
ਭੈਣੇ ਚੱਲ ਇੱਥੇ ਬਹਿ
ਹਾਂ ਮੰਨਿਆ, ਤੂੰ ਪਿੱਛੇ ਆਇਆ।
ਠੀਕ ਆ ਬਈ। ਉਹ ਐ
ਓਏ ਸਹੀ ਆ।
ਦੇਖਿਆ, ਬਹੁਤ ਸੋਹਣੀ ਬਣਾਈ ਵੀ ਆ ਨਾ ਗੱਡੀ।
ਹਾਂ, ਬਣਾਈ ਹੋਈ ਆ।
ਐ ਨਾਲ ਜਿਵੇਂ ਹਾਂ, ਬਹੁਤ ਵਧੀਆ ਬਣਾਈ ਵੀ ਆ, ਸਹੀ ਗੱਲ।
ਬਹੁਤ ਵਧੀਆ ਗੱਡੀ ਬਣਾਈ।
ਫਿਰ ਮੈਂ ਬੋਟੀ ਪਰੋਣੇ ਨੂੰ ਇਹੋ ਜਿਹੀ ਦੀ ਸਰਪ੍ਰਾਈਜ਼ ਦੇਈ, ਖੁਸ਼ ਹੋ ਗਈ ਦੇਖਿਆ।
ਨਹੀਂ ਫਿਰ ਰੋਣਾ ਸੀ ਕੱਲ ਵੀਡੀਓ ਦੇਖ ਕੇ ਵੀ ਆ।
ਤੇਰੀ ਕਿਸਮਤ ਲੱਕੀ ਸੀ।
ਨਹੀਂ, happy by name and happy by nature.
ਆ
ਬੋਲੇ ਸੋ ਨਿਹਾਲ।
ਕਿਸੇ ਦੀ ਡੋਰ ਖੁੱਲੀ ਆ।
ਬਾਹਰ ਵੀ ਇੱਕ ਜੀ ਉਹ ਬਲਾ
ਮਰਸਡੀ ਫੋਰਚੂਨਰ ਬਾਏ ਬਾਏ, ਆ ਕੇ ਮਿਲਦੇ।
ਨਾਨੀ ਕਹਿੰਦੀ ਐਂਬੂਲੈਂਸ ਜੀ ਕਿਹਨੇ ਲਿਆਂਦੀ ਆ?
ਆਹੋ ਮਾਂ ਮੱਤਰ ਸਰ ਕਹਿੰਦੇ ਐਂਬੂਲੈਂਸ ਕਿੰਨਾ ਦੀ ਆਈ ਆ।
ਜਸਕਾ ਨੇ ਸੋਹਣੀ ਗੱਡੀ ਮੋ-
ਗੱਡੀ ਬਹੁਤ ਸੋਹਣੀ ਆ ਯਾਰ, ਮਜ਼ਾ।
ਪਰ ਕਰਵਾਈ ਆ, ਠੀਕ ਆ ਬੰਦੇ ਨੇ ਵਧੀਆ।
ਆ ਮੋਡੀਫਾਈ ਕਰਾਈ ਵੀ ਆ। ਓਏ ਆ ਕਿੱਥੇ ਆ ਗਏ ਓ ਤਾੜਿਆ? ਆ ਅੱਛਾ,
ਪਟਕਾ ਦਾ ਬਣਾ ਲਾ।
ਇੱਥੇ ਆਉਣਾ ਸੀ। ਆ ਸਰਪ੍ਰਾਈਜ਼ ਆ ਵੀ, ਬੱਲੇ ਬੱਲੇ, ਹਵੇਲੀ ਦਾ ਸਰਪ੍ਰਾਈਜ਼ ਦਿੱਤਾ, ਹਵੇਲੀ ਦਾ ਸਰਪ੍ਰਾਈਜ਼ ਦਿੱਤਾ ਹੈ। ਵਾਹ ਜੀ ਵਾਹ, ਧੰਨਵਾਦ।
ਟਿੱਟੀ ਦੇ ਇੱਕ ਮਿੰਟ ਰੁਕੋ ਮਾੜਾ ਜਿਹਾ।
ਧੰਨਵਾਦ ਬਹੁਤ ਬਹੁਤ।
ਅੰਗਲੀ ਸੀਟ ਕਣਾ ਭੰਗੜਾ ਪੜੋ ਗਾਮ ਜੇ ਸਾਰੇ ਇੱਥੇ ਭੰਗੜਾ ਵੀ ਪਾਉਂਦੀ ਲਾਈ ਹੋਈ ਆ।
ਇਹ ਤਾਣੀ ਲਾਈ ਵੇ ਬਾਬੇ ਦੀ।
ਵਰਗਾ ਆ ਫੜ
ਇਧਰੋਂ।
ਡੈਡਾ ਕੋਡੋ।
ਬੱਲੇ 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 ਬੱਲੇ।
ਸਰਪ੍ਰਾਈਜ਼
ਸਰਪ੍ਰਾਈਜ਼।
ਹਾਂ
ਅਮਰ ਚਾਹੀ ਤੇਰਾ ਸਰਪ੍ਰਾਈਜ਼ ਸੀਗਾ।
ਅੱਛਾ
ਆਹ ਜਾ ਸਰਪ੍ਰਾਈਜ਼।
ਮੈਨੂੰ ਸਵੇਰੇ ਦੀਦੀ ਨੇ ਕਿਹਾ ਜਲੰਧਰ ਜਾਣਾ, ਗੌਰਵ ਨੇ ਕਹਿੰਦਾ ਜਲੰਧਰ ਨਹੀਂ ਕਿਤੇ ਤੁਰਨਾ, ਇੰਦਰ ਕਹਿੰਦਾ ਉੱਥੇ ਵੀ ਆ।
ਅੱਛਾ, ਤੈਨੂੰ ਪੂਰਾ ਪਤਾ ਹੁੰਦਾ ਆਪਦੀ ਧੀ ਦਾ ਕਿੱਥੇ ਲੈ ਕੇ ਚੱਲੀ ਆ। ਹੈ, ਆ ਜਾ ਸੁਮਨੇ।
ਚਲੋ
ਜਵਾਕਾ, ਇੱਥੇ ਆਓ।
ਚਲੋ ਵੀ ਦਿਖਾਈਏ ਤੈਨੂੰ ਹਵੇਲੀ, ਰੰਗਲੀ ਹਵੇਲੀ, ਰੰਗਲੀ।
ਦੇਖ ਪ੍ਰਾਹੁਣਾ ਸਰਪ੍ਰਾਈਜ਼।
ਵਾਹ ਜੀ ਵਾਹ, ਇਹ ਆ ਜਾਂਦੀ ਹੈ ਐਂਟਰੀ। ਇਹੋ ਆ ਉਹਦੇ ਸਾਗ ਧਰਿਆ ਵਿਆ ਚੱਲੇ ਤੇ। ਚਲੋ ਵੀ ਮਾਰੋ ਕਰਾਂ ਐਂਟਰੀ। ਚਲੋ ਬਈ, ਕਿਉਂ ਚੱਲ ਬਈ, ਕਰਦੇ ਆ ਨਵੀਂ ਵਿਆਹੀ ਦਾ ਢੋਲ ਨਾਲ ਸਵਾਗਤ ਹੈ।
ਮੇਰਾ ਬਾਤ ਦੇਖ ਤੋਂ ਬਾਅਦ
ਆ ਵਾਹ ਸ਼ਰਾਤਰੇ ਆ, ਬੱਲੇ ਬੱਲੇ, ਨਜ਼ਾਰੇ ਬੱਝੇ ਪਏ ਆ।
ਇੱਕ ਬਾਤ ਗਈ
ਆ ਕਿਉਂ ਨੱਚ ਲਾ ਨਾਲ। ਆਰੇ ਐ ਫੱਟੀਆਂ ਪੂਜਦੇ ਹੁੰਦੇ ਪਹਿਲਾਂ। ਉਹ ਉਹ ਸਾਂਝੀ ਮਾਤਾ ਲਾਈ ਵੀ ਹੈ ਨਾ। ਤਾਰੇ ਤਾਰੇ, ਉਹ ਕਿੱਥੇ ਖੜਾ ਤੂੰ ਯਾਰ? ਉਹ ਦੇ ਲੈ ਆੜੀ ਟੜਾ ਆੜੀ ਲਿਆਂਦਾ ਆੜੇ ਤਾਰੇ ਖੜਦਾ ਸੀ। ਇੱਥੇ ਲੱਗਣਾ ਰੰਗਾ ਰੰਗ ਪ੍ਰੋਗਰਾਮ ਸਾਢੇ ਸੱਤ ਵਜੇ।
ਇਹ ਅਸੀਂ ਆਪਣੇ ਭਰਾ ਤੇ ਭਰਜਾਈ ਨੂੰ ਸਰਪ੍ਰਾਈਜ਼ ਦਿੱਤਾ ਹੈਗਾ।
ਤਰਾਰਾ।
ਇੱਕ ਦੂਜੇ ਨਾਲ ਮੋਹ ਮੁਹੱਬਤ ਪਿਆਰ ਬਾਹਲਾ ਹੁੰਦਾ ਸੀ ਤੇ ਉਸ ਪਿਆਰ ਦਾ ਸਿਲਸਿਲਾ ਕੁਝ ਇਹੋ ਜਿਹਾ ਹੁੰਦਾ ਸੀ ਕਿ ਉਹਦੇ ਵਿੱਚ
ਹੂੰ
ਆਜੋ ਜੀ, ਹੈਲੋ।
ਮਿਲਾਪ ਵੱਧ ਜਾਂਦਾ ਸੀ, ਦਿਲ ਮਿਲ ਜਾਂਦੇ ਸੀ, ਦਿਲ ਮਿਲਿਆਂ ਦੀ ਮੇਲ।
ਵਾਹ ਜੀ ਵਾਹ।
ਪਾਪੜ ਬਹੁਤ ਸਵਾਦ ਸੀ ਉੱਧਰ।
ਸਾਡੀਆਂ ਗੱਲਾਂ ਜਿਹੜੀਆਂ ਨੇ ਸਿੰਪਲ ਜਿਹੀਆਂ ਨੇ, ਦੇਸੀ ਜਿਹੀਆਂ ਨੇ, ਸਾਦੀਆਂ ਜਿਹੀਆਂ ਨੇ, ਕਿਉਂਕਿ ਰੰਗਲਾ ਪੰਜਾਬ ਇੱਕ ਪਿੰਡ ਦਾ ਨਾਮ ਹੈ ਤੇ ਜਿਹੜੀ ਸਾਡੀ ਪਹਿਚਾਣ ਆ ਉਹ ਪੇਂਡੂ ਆ। ਪਿੰਡਾਂ ਦੇ ਲੋਕ ਕਿਹੋ ਜਿਹੀ ਰਹਿਣੀ ਸਹਿਣੀ ਸੀ, ਕਿਹੋ ਜਿਹਾ ਕੰਮ ਕਾਰ ਕਰਦੇ ਸੀ, ਕਿਹੋ ਜਿਹੀ ਉਹਨਾਂ ਦੀ ਆਪਣੀ ਮਾਰਕੀਟਿੰਗ ਹੁੰਦੀ ਸੀ, ਕਿੱਦਾਂ ਦੀਆਂ ਚੀਜ਼ਾਂ ਖਾਂਦੇ ਸੀ ਤੇ ਕਿੱਦਾਂ ਬੈਠਣਾ ਉੱਠਣਾ ਹੁੰਦਾ ਸੀ। ਬਸ ਉਹ ਚੀਜ਼ਾਂ ਜਿਹੜੀਆਂ ਅਸੀਂ ਤੁਹਾਡੀ ਸੇਵਾ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਵਿੱਚ ਤੁਹਾਡੇ ਸਾਥ, ਤੁਹਾਡੇ ਸਹਿਯੋਗ ਔਰ ਤੁਹਾਡੇ ਪਿਆਰ ਦੇ ਲਈ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਤੇ ਜਿੰਨੇ ਵੀ ਦੋਸਤ, ਜਿੰਨੇ ਮਹਿਮਾਨ ਸਾਡੇ ਨਾਲ ਜੁੜੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਦੇ ਹਵੇਲੀ ਗਰੁੱਪ, ਰੰਗਲਾ ਪੰਜਾਬ ਦੀ ਮੈਨੇਜਮੈਂਟ ਔਰ ਆਰ ਆਈ ਥਾੜੀ ਸਿੱਖ ਇਵੈਂਟ ਕੰਪਨੀ ਦੇ ਕਲਾਕਾਰਾਂ ਵੱਲੋਂ ਤੁਹਾਡਾ ਸਾਰਿਆਂ ਦਾ ਇਸਤਕਬਾਲ ਕਰਦੇ ਹੋਏ ਸਭ ਤੋਂ ਪਹਿਲਾਂ ਆਪ ਸਭਨਾਂ ਨੂੰ ਨਿੱਘੀ ਜੀ ਆਇਆਂ ਨੂੰ।
ਅੱਛਾ, ਮੈਨੂੰ ਪਹਿਲਾਂ ਪਤਾ ਹੀ, ਮੈਂ ਲੱਭਦਾ ਸੀ, ਮੈਂ ਕਿਹਾ ਗੋਲ ਗੱਪੇ ਵਾਲੀ ਸਟਾਲ ਤੇ ਮਿਲੂ।
ਭੈਣੇ ਉਹਨਾਂ ਨੂੰ ਵੀ ਮਿਲਾ ਲਓ ਸਾਰਿਆਂ ਨੂੰ।
ਉਹ ਤਾਂ ਹਜੇ ਝੂਲੇ ਝੂਟਦੇ ਫਿਰਦੇ ਆ ਚੋਬਰ ਸਾਰੇ। ਗੋਲ ਗੱਪੇ ਖਾ ਲਈ, ਆ ਜਾਓ। ਚੱਲ ਬੁਣਦਾ ਤਾਣੀ ਬੁਣਦੇ ਬਾਬਾ ਤੇ ਮੌਕਾ ਬੁਣ, ਮੰਮੀ ਨੇ ਬਹੁਤ ਤਾਣੀ ਬੁਣੀ ਆ। ਹਾਂ
ਐ ਕਰੋ ਸਾਰੇ ਜਣੇ ਤਾੜੀ ਲਾ ਦਿਆ ਕਰੋ, ਵਧੀਆ ਗੱਲ ਹੈ।
ਵਾਹ ਜੀ ਵਾਹ, ਸਿਰਾ ਲਾਤਾ।
ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਗਿੱਧੇ ਦੇ ਵਿੱਚ ਵਾਹੁਣ ਭੜਥੂ।
ਕੌਣ ਭੜਥੂ।
ਇਹੋ ਜਿਹੇ ਨਜ਼ਾਰੇ ਕਿਤੋਂ ਮਿਲਣੇ ਨੇ? ਇਹ ਸਾਡੇ ਰੰਗਲੇ ਪੰਜਾਬ ਦੀ ਖੂਬਸੂਰਤੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਚੀਜ਼ ਆਨਲਾਈਨ ਹੈ।
ਤੁਸੀਂ ਘਰ ਬੈਠੇ ਬਿਠਾਏ ਹਰ ਇੱਕ ਚੀਜ਼ ਮੰਗਾ ਸਕਦੇ ਹੋ। ਪਰ ਗੱਲ ਇਹ ਸੱਚ ਹੈ, ਟੈਕਨੋਲੋਜੀ ਬਹੁਤ ਆ ਗਈ ਹੈ, ਨਵੀਆਂ ਚੀਜ਼ਾਂ ਬਹੁਤ ਸਾਰੀਆਂ ਆ ਗਈਆਂ ਨੇ, ਨਵੇਂ ਰੰਗ ਢੰਗ ਬਹੁਤ ਆ ਗਏ, ਨਵੇਂ ਪ੍ਰੋਡਕਟ ਬਹੁਤ ਸਾਰੇ ਆ ਗਏ ਨੇ। ਤੇ ਜਾਂ ਫਿਰ ਜਿਹਦੇ ਕੋਲ ਲੈਣੇ ਹੋਣ ਪੈਸੇ ਉਹਨੂੰ ਉਡੀਕਦਾ, ਨਹੀਂ ਤਾਂ ਹੋਰ ਕੋਈ ਨਹੀਂ ਕਿਸੇ ਨੂੰ ਉਡੀਕਦਾ। ਰੰਗ ਰੂਪ ਨਹੀਂ ਵੇਖਿਆ ਜਾਂਦਾ, ਕਾਲਾ ਗੋਰਾ ਚਿੱਟਾ ਪੀਲਾ ਕੋਈ ਨਹੀਂ ਦੇਖਦਾ। ਸੋਹਣਾ ਤਾਂ ਮੁਹੱਬਤ ਦਾ ਨਾਮ ਹੈ, ਪਿਆਰ ਦਾ ਨਾਮ ਹੈ। ਉਡੀਕ ਅੱਜ ਕੱਲ੍ਹ ਕਿਸੇ ਦੀ ਕੋਈ ਨਹੀਂ ਕਰਦਾ, ਕਿਉਂਕਿ ਜਿਹਨੂੰ ਕਿਸੇ ਨਾਲ ਪਿਆਰ ਹੈ, ਅਸੀਂ ਉਹਨਾਂ ਨੂੰ ਉਡੀਕਦੇ ਹਾਂ ਜਿਨ੍ਹਾਂ ਨੂੰ ਨੂੰ ਅਸੀਂ ਪਿਆਰ ਕਰਦੇ ਹਾਂ, ਅਸੀਂ ਉਹਨਾਂ ਨੂੰ ਉਡੀਕਦੇ ਹਾਂ। ਤੇ ਜਿਹੜੇ ਸਾਨੂੰ ਉਡੀਕਦੇ ਨੇ, ਇਹਦਾ ਕਾਰਨ ਇਹ ਹੈ ਕਿ ਉਹ ਸਾਨੂੰ ਪਿਆਰ ਕਰਦੇ ਨੇ। ਬਾਕੀ ਦੁਨੀਆ ਆਈ ਜਾਂਦੀ, ਦੁਨੀਆ ਜਾਈ ਜਾਂਦੀ, ਇਹ ਦੁਨੀਆਦਾਰੀ ਦੇ ਰੰਗ ਇਸੇ ਤਰ੍ਹਾਂ ਚੱਲੀ ਜਾਂਦੇ। ਕੁਝ ਦੋਸਤ ਸਾਡੇ ਨਾਲ ਜੁੜੇ ਨੇ ਜੀ, ਝੋਲਡਾ, ਨਾਮ ਬੜਾ ਖਤਰਨਾਕ ਹੈ, ਝੋਲਡਾ,
ਬੰਦੇ ਵੀ ਖਤਰਨਾਕ ਹੀ ਆ।
ਰਾਏਕੋਟ ਤੋਂ, ਰਾਏਕੋਟ ਦੇ ਨਾਲ ਤੇ ਝੋਲਡਾ ਪਿੰਡ ਤੋਂ ਸਾਡੇ ਵਿੱਚ ਪਹੁੰਚੇ ਨੇ ਬੈਨੀਵਾਲ ਫੈਮਿਲੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ, ਜੀ ਆਇਆਂ ਨੂੰ ਆਖਦੇ ਹਾਂ। ਇੱਕ ਸਾਡਾ ਦੋਸਤ ਜਿਹਦਾ ਸੱਜਰਾ ਸੱਜਰਾ ਵਿਆਹ ਹੋਇਆ ਤੇ ਨਾਮ ਹੈ ਜੀ ਇੰਦਰ ਬੈਨੀਵਾਲ ਤੇ Suman Beniwal.
ਵਾਹ ਜੀ ਵਾਹ,
ਇਹ ਕਿੱਥੇ ਨੇ? ਕਿੱਥੇ ਨੇ ਭਾਜੀ?
ਉੱਠ ਖੜੋ ਵੀ।
ਕੈਮਰਾ ਕਿਸੇ ਹੋਰ ਕੋਲ ਫੜਾ ਦਿਓ, ਅੱਜ ਵਿਹਲੇ ਹੋ ਤੁਸੀਂ।
ਲੈ ਵੀ ਫੜ।
ਅੱਛਾ, ਦੋਵੇਂ ਜਣੇ ਖੜੇ ਹੋਵੋ ਜ਼ਰਾ। ਇਹਨਾਂ ਲਈ ਇੱਕ ਵਾਰੀ ਤਾੜੀਆਂ ਲਾ ਦਿਓ, ਨਵੇਂ ਵਿਆਹ ਜੋੜੇ ਨੂੰ ਵਧਾਈਆਂ ਦੇ ਦਿਓ ਤਾੜੀਆਂ ਲਾ ਕੇ। ਬਹੁਤ ਬਹੁਤ ਮੁਬਾਰਕਾਂ। ਤੇ ਇੰਦਰ ਭਾਜੀ, ਇਹ ਕਿਹਦੀ ਡਿਮਾਂਡ ਸੀਗੀ ਵੀ ਆਪਾਂ ਕੰਬੀਨੇਸ਼ਨ ਜਿਹਾ ਇੱਕੋ ਜਿਹਾ ਬਣਾਉਣਾ, ਮੈਂ ਸੂਟ ਪਾਇਆ, ਤੁਸੀਂ ਪੱਗ ਬੰਨ੍ਹ ਲਈ ਇੱਧਰੋਂ ਸੀ। ਇਹਦਾ ਮਤਲਬ ਇਹ ਹੀ ਹੋਇਆ ਕਿ ਤੁਸੀਂ ਅੱਜ ਤੋਂ ਹੀ ਕਹਿਣਾ ਮੰਨਣ ਲੱਗ ਪਏ ਹੋ। ਨਹੀਂ, ਜ਼ਿੰਦਗੀ 'ਚ ਖੁਸ਼ ਜੇ ਖੁਸ਼ ਰਹਿਣਾ ਤੇ ਮੰਨਣਾ ਪੈਣਾ, ਜੇ ਖੁਸ਼ ਨਹੀਂ ਰਹਿਣਾ ਫਿਰ ਆਪਣੀ ਬਣਾ ਲਓ। ਦੇਖਦੇ ਆ ਵੀ ਮੰਨ ਲਓਗੇ ਕਿ ਨਹੀਂ। ਜੇ ਤੁਸੀਂ ਇਹ ਗੱਲ ਕਹਿ ਦਿੰਦੇ ਵੀ ਅੱਜ ਮੈਂ ਹਰੇ ਰੰਗ ਦੀ ਪੱਗ ਬੰਨਣੀ ਆ ਕਿਸਾਨ ਅੰਦੋਲਨ ਵਾਲੀ, ਤੇ ਤੁਸੀਂ ਹਰੇ ਰੰਗ ਦਾ ਸੂਟ ਪਾਈਓ, ਕਦੀ ਨਹੀਂ ਸੀ ਮੰਨਣਾ। ਕਹਿਣਾ ਮੈਂ ਬਾਬੇ ਨੇ, ਉਹਨਾਂ ਨੇ ਕਹਿਣਾ ਮੈਂ ਬਾਬਿਆਂ ਦੇ ਡੇਰੇ ਤੇ ਜਾ ਕੇ ਬਹਿ ਜਾਣਾ, ਹਨਾ। ਤੇ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ, ਮਾਲਕ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਤੇ ਅੱਛਾ, ਤੁਹਾਡਾ ਥੋੜਾ ਜਿਹਾ ਕਪਲ Song ਕਰਾਈਏ ਵੇ, ਥੋੜਾ ਸਲੋ ਡਾਂਸ ਕਰਾਈਏ। ਆਓ ਇੱਥੇ ਆ ਜਾਓ, ਆ ਜਾਓ ਯਾਰ, ਆ ਜਾਓ ਬਾਹਰ। ਹਾਂ, ਲੈ, ਇਹ ਗੱਲ ਸੱਚ ਹੈ ਭਾਜੀ, ਮੰਨਦੇ ਤੁਹਾਡੀ ਵੀ ਹੈਗੀ। ਜੇ ਤੁਸੀਂ ਅੱਜ ਪੱਗ ਦਾ ਮੁੱਲ ਉਹਨਾਂ ਨੇ ਮੋੜ ਦਿੱਤਾ, ਹੁਣ ਇਹ ਨਾ ਕਹੀਓ। ਅੱਛਾ, ਇੱਕ ਤੁਹਾਡੇ ਲਈ ਕਪਲ Song play ਕਰਦੇ ਹਾਂ ਤੇ ਹਾਂਜੀ, ਕਪਲ Song play ਕਰਦੇ ਹਾਂ ਕਿ ਤੁਹਾਡੇ ਲਈ, ਤੇ ਨਵੀਂ ਵੀ ਇਹ ਜੋੜੀ ਨੱਚਣ ਜਾ ਰਹੀ ਹੈ ਤੇ ਤੁਹਾਨੂੰ ਬਾਬਾ ਚੜ੍ਹਦੀ ਕਲਾ ਚ ਰੱਖੇ। ਇਹ ਕਪਲ Song play ਕਰੋ ਜੀ। Thank you, thank you, thank you. ਤਾੜੀ ਲਾ ਦਿਓ ਸਾਰੇ ਨੂੰ ਭਾਜੀ, ਬਹੁਤ ਧੰਨਵਾਦ ਜੀ। ਜੀ ਹਾਂ, ਇਹ ਰੰਗਲੇ ਪੰਜਾਬ ਚ ਆਉਣ ਆ ਕੇ ਕਿੱਦਾਂ ਲੱਗਾ? ਅੱਛਾ, ਅੱਜ ਬਲੌਗ ਪਾਉਂਗੇ ਕਿ ਨਹੀਂ? ਹਾਂਜੀ।
ਮੈਨੂੰ ਮੈਨੂੰ ਪਤਾ ਲੱਗ ਗਿਆ ਹੁਣ, ਮੈਨੂੰ ਸਾਰਾ ਕੁਝ ਪਤਾ। ਬੀਬੀ, ਇੱਥੇ ਆਓ ਮੇਰੇ ਕੋਲ, ਇੱਥੇ ਆਓ ਬੀਬੀ। ਗੱਲ ਇਦਾਂ ਹੈ, ਦੇਖੋ ਬੀਬੀ ਨੂੰ ਕਿੰਨਾ ਚਾਅ ਆਇਆ ਨਾ। ਅੱਛਾ, ਬਲੌਗ ਬਣ ਜਾਊਗਾ ਕਿ ਨਹੀਂ? ਪੱਕਾ ਬਣ ਗਿਆ। ਅੱਛਾ ਬੀਬੀ, ਇੱਕ ਕੁੜੀ ਮੁੰਡੇ ਦੇ ਲਈ ਇੱਕ ਬੋਲੀ ਪਾ ਕੇ ਦੱਸ ਇਹਨਾਂ ਲਈ, ਇਹਨਾਂ ਲਈ, ਹਾਂ, ਨਵੀਂ ਵਹੁਟੀ ਲਈ ਬੋਲੀ ਪੰਜਾਬੀ ਚਾਹੀਦੀ ਕਿ ਨਹੀਂ? ਉਹਨਾਂ ਦਾ ਗਾਣਾ ਬਾਅਦ ਚ ਸੁਣਦੇ ਆ, ਪਹਿਲਾਂ ਬੀਬੀ ਤੋਂ ਸੁਣ ਲਈਏ। ਬੀਬੀ, ਇੱਕ ਵਧੀਆ ਜਿਹੀ ਬੋਲੀ ਪਾ ਦਿਓ। ਬੀਬੀ, ਉਹ ਵਹੁਟੀ ਤੋਂ ਨਹੀਂ ਪੁੱਛਣਾ, ਤੁਸੀਂ ਆਪ ਬੋਲੀ ਪਾਉਣੀ ਹੈ। ਹਾਂਜੀ, ਕਿਹੜੀ ਪਾਉਂਗੇ? ਆਓ ਜਰਾ।
ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਲਿਆ ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਲਿਆ ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਲਿਆ ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ।
Thank you ਜੀ, thank you, thank you ਜੀ, ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬੀਬੀ, ਇਦਾਂ ਹੀ ਬਸ ਬੱਚਿਆਂ ਦਾ ਪਿਆਰ ਤੁਹਾਨੂੰ ਮਿਲਦਾ ਰਹੇ, ਵਾਹਿਗੁਰੂ ਤੁਹਾਡੀ ਉਮਰ ਦਰਾਜ਼ ਕਰੇ। ਬਹੁਤ ਬਹੁਤ ਮੁਬਾਰਕਾਂ। ਤੋ ਤੁਸੀਂ ਰੰਗਲੇ ਪੰਜਾਬ ਚ ਆਏ ਹੋ ਬੈਨੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ, thank you, thank you, ਮਿਹਰਬਾਨੀ ਜੀ, ਧੰਨਵਾਦ। ਮੈਂ ਕੋਸ਼ਿਸ਼ ਕਰਦਾ ਹੁੰਦਾ, ਬੇਸ਼ੱਕ ਰੰਗਲੇ ਪੰਜਾਬ 'ਚ ਮਹਿਮਾਨਾਂ ਦਾ ਭੰਗੜਾ ਪਾਉਣਾ ਮਨਾ ਹੈ, ਪਰ ਮੈਂ ਇੱਦਾਂ ਚਾਹੁੰਦਾ ਹੁੰਦਾ ਕਿ ਜਿਸ ਵੇਲੇ ਤੁਸੀਂ ਰੰਗਲੇ ਪੰਜਾਬ 'ਚ ਆਓ, ਅੱਜ ਕੁਝ ਯਾਦਾਂ ਦੇ ਰੰਗ ਬਣ ਜਾਣ, ਕੁਝ ਪਿਆਰ ਦੇ ਰੰਗ ਬਣ ਜਾਣ। ਇਹ ਰੰਗ ਜਿਹੜਾ ਸਿਰਫ ਜਾਂ ਤਾਂ ਵਿਆਹ ਵਾਲੇ ਦਿਨ ਭਾਜੇ ਪੰਜਾਬ 'ਚ, ਆਉਣ ਵਾਲਾ ਸਮਾਂ ਬਾਬਾ ਚੜ੍ਹਦੀ ਕਲਾ 'ਚ ਰੱਖੇ। Thank you ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੋਂ ਹਾਜ਼ਰ ਹੁੰਦੇ ਹਾਂ ਜੀ ਪ੍ਰੋਗਰਾਮ ਦੇ ਅਗਲੇ ਗੀਤ ਦੇ ਨਾਲ।